ਯਾਰ ਕੀ ਹਨਾ ਨਾ ਨਾ, ਇਹਨੇ ਕੋਈ ਨਸ਼ਾ ਕੀਤਾ ਪਿਆ ਬਾਈ, ਮਾਰੇਗਾ ਕਿਸੇ ਨੂੰ।
ਇਹ ਮੇਰਾ ਨਾ ਨੀਂਦਰ ਆ ਗਿਆ।
ਉਹ ਪਲਟ ਗਿਆ ਓਏ, ਉਹ ਮੁੰਡਾ ਮਾਰਤਾ ਓਏ, ਉਹ ਮੇਰਾ ਉਹ ਮੁੰਡਾ ਮਾਰਤਾ ਉਹ ਡਾਕਟਰ ਆ ਓਏ।
Barnala 'ਚ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਬਣੇ ਓਵਰਬ੍ਰਿਜ ਤੇ ਇੱਕ ਸ਼ਰਾਬੀ truck ਡਰਾਈਵਰ ਨੇ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੱਤਾ ਹੈ। ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। truck ਦੇ ਪਿੱਛੇ ਆ ਰਹੀ ਗੱਡੀ ਸਵਾਰ ਨੌਜਵਾਨ ਇਸ ਦੀ ਵੀਡੀਓ ਬਣਾ ਰਹੇ ਸਨ। ਉਹਨਾਂ ਨੂੰ ਪਹਿਲਾਂ ਹੀ ਖਦਸ਼ਾ ਸੀ ਕਿ truck ਚਾਲਕ ਨੇ ਨਸ਼ੇ ਦਾ ਸੇਵਨ ਕਰ ਰੱਖਿਆ ਹੈ ਤੇ ਕੋਈ ਮਾੜਾ ਹਾਦਸਾ ਵਾਪਰ ਸਕਦਾ ਹੈ। ਹੋਇਆ ਵੀ ਇੰਜ ਹੀ। ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਬਣੇ ਓਵਰਬ੍ਰਿਜ ਤੇ truck ਪਲਟ ਜਾਂਦਾ ਹੈ ਤੇ ਮੋਟਰਸਾਈਕਲ ਤੇ ਜਾ ਰਿਹਾ ਨੌਜਵਾਨ ਇਸ ਦੀ ਚਪੇਟ 'ਚ ਆ ਜਾਂਦਾ ਹੈ। ਤਸਵੀਰਾਂ ਬਲਰ ਕਰਨੀਆਂ ਪੈ ਰਹੀਆਂ ਨੇ ਕਿਉਂਕਿ ਨੌਜਵਾਨ ਦਾ ਧੜ ਹੀ ਬਚਿਆ ਹੈ, ਸਿਰ ਧੜ ਤੋਂ ਗਾਇਬ ਹੈ। ਮ੍ਰਿਤਕ ਦੀ ਪਹਿਚਾਣ ਮਨਪ੍ਰੀਤ ਸਿੰਘ ਵਾਸੀ ਪਿੰਡ ਪੱਠਲ ਜ਼ਿਲ੍ਹਾ barnala ਵਜੋਂ ਹੋਈ ਹੈ। ਉਧਰ barnala ਪੁਲਿਸ ਨੇ ਮਾਮਲੇ ਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਵਿੱਢ ਦਿੱਤੀ ਹੈ।
ਇਹ ਜਿਹੜਾ truck ਹੈ PB 19H 9019, ਇਹ 12 ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh ਵਾਸੀ ਸ਼ੇਰਗੜ੍ਹ ਦਾ ਸੀ। ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਕਿੱਥੇ ਦੀ ਘਟਨਾ ਹੋਈ ਹੈ ਸਰ ਤੇ ਕਿੰਨੇ ਜਣੇ ਅਜੇ ਇਹ 'ਚ ਡੈਥ ਹੋਈ?
ਇੱਕ ਬੰਦਾ ਦਿਖ ਰਿਹਾ, ਬਾਕੀ truck ਖੜਾ ਕਰੇ ਤਾਂ ਪਤਾ ਲੱਗੇਗਾ ਵੀ ਕੀ ਹੈ। ਬੰਦਾ ਇੱਕੋ ਦਿਖ ਰਿਹਾ ਮੋਟਰਸਾਈਕਲ 'ਤੇ, ਇਹ ਨਹੀਂ ਪਤਾ ਹੋ ਸਕਦਾ ਵੱਧ ਵੀ ਹੋ ਸਕਦਾ, ਦੋ ਵੀ ਹੋ ਸਕਦੇ। ਇਹ ਹੁਣ truck ਖੜਾ ਕਰਨ ਤੋਂ ਬਾਅਦ ਹੀ ਜਿਹੜਾ ਪਤਾ ਲੱਗੂਗਾ ਵੀ ਇਹਦੇ ਬੰਦੇ ਕਿੰਨੇ ਬੰਦੇ ਡੈਥ ਹੋਈ।